ਸੋ ਅੱਜ ਆਪਾਂ ਜਿਹੜਾ ਇਹ ਸੈਮੀਨਾਰ ਜਾਂ ਇੱਕ ਲੈਕਚਰ ਰੱਖੇ ਹੋਏ ਆ, ਇਹਦਾ ਪਰਪਸ ਹੈਗਾ ਸੰਤ ਬਾਬਾ ਕਰਨੈਲ ਦਾਸ ਜੀ ਦਾ ਜਨਮ 8 ਮਾਰਚ ਨੂੰ ਹੈ, ਉਹਨਾਂ ਨੂੰ ਸਮਰਪਿਤ ਆਪਾਂ ਕੁਝ ਗੱਲਾਂ ਕਰਨੀਆਂ ਇੱਥੇ। ਸੋ ਬੱਚਿਓ, ਆਪਾਂ ਹਰੇਕ ਬੰਦਾ ਸੋਚਦਾ ਕਿ ਮੈਂ ਆਹ ਸਟੱਡੀ ਕਰਨੀ ਆ ਜਾਂ ਆਹ ਬਿਜ਼ਨਸ ਕਰਨਾ, ਜੋਬ ਕਰਨੀ ਆ, ਟੀਚਰਸ, ਬੱਚੇ, ਸਭ ਕੁਝ ਹਰੇਕ ਦਾ ਆਪਣਾ ਕੈਰੀਅਰ ਹੁੰਦਾ ਤੇ ਉਹ ਬੰਦਾ ਸੋਚਦਾ ਆਪਣੇ ਲਈ, ਆਪਣੇ ਪਰਿਵਾਰ ਲਈ। ਆਪਣੇ ਸੁਪਨੇ ਇਹੀ ਹੁੰਦੇ ਆ ਕਿ ਅਸੀਂ ਤਰੱਕੀ ਕਰਕੇ ਆ ਕਾਰ ਲੈਣੀ ਆ, ਆਹ ਘਰ ਬਣਾਉਣਾ, ਪ੍ਰਾਪਰਟੀ ਲੈਣੀ ਆ ਜਾਂ ਬਾਹਰ ਘੁੰਮਣਾ ਫਿਰਨਾ ਤੇ ਆਪਣੀ ਫੈਮਿਲੀ ਨੂੰ ਕਰਵਾਉਣਾ। ਬਟ ਕੁਝ ਲੋਕ ਇਹੋ ਜਿਹੇ ਵੀ, ਕੁਝ ਹਸਤੀਆਂ ਹੁੰਦੀਆਂ ਨੇ ਜਿਹੜੀਆਂ ਕਿ ਪੂਰੇ ਸਮਾਜ ਲਈ ਸੋਚਦੀਆਂ। ਆਪਾਂ ਉਹਨਾਂ ਲੋਕਾਂ ਚੋਂ ਨਹੀਂ ਹੁੰਦੇਗੇ, ਆਪਾਂ ਸਿਰਫ ਆਪਣੇ ਲਈ, ਪਰਿਵਾਰ ਲਈ ਸੋਚਦੇ ਹਾਂ। ਪਰ ਸੰਤ ਬਾਬਾ ਕਰਨੈਲ ਦਾਸ ਜੀ ਇਹੋ ਜਿਹੀ ਹਸਤੀ ਸੀ ਜਿਹੜੇ ਕਿ ਪੂਰੇ ਸਮਾਜ ਲਈ ਸੋਚਦੇ ਸੀ। ਉਹਨਾਂ ਦੀ ਜ਼ਿੰਦਗੀ ਲੋਕਾਂ ਨੂੰ, ਸਮਾਜ ਸੇਵਾ ਨੂੰ, ਧਰਮ ਨੂੰ, ਅਧਿਆਤਮ ਨੂੰ ਹੀ ਸਮਰਪਿਤ ਸੀ। ਸੋ ਆਪਾਂ ਉਹਨਾਂ ਬਾਰੇ ਜੇ ਜਾਣਕਾਰੀ ਦੀ ਗੱਲ ਕਰੀਏ ਤਾਂ ਕਰੀਬ 100 ਸਾਲ ਪਹਿਲਾਂ ਅੱਜ ਤੋਂ ਉਹਨਾਂ ਦਾ ਜਨਮ ਪਿੰਡ ਮੱਲੇਵਾਲਾ, ਡਿਸਟ੍ਰਿਕਟ ਫਰੀਦਕੋਟ, ਫਰੀਦਕੋਟ ਤੋਂ 12-15 ਕਿਲੋਮੀਟਰ ਦੂਰ ਪਿੰਡ ਆ ਮੱਲੇਵਾਲਾ, ਉੱਥੇ ਉਹਨਾਂ ਦਾ ਜਨਮ ਹੋਇਆ। ਬਾਬਾ ਜੀ ਨੇ ਵੀ ਪਹਿਲਾਂ ਆਰਮੀ ਦੇ ਵਿੱਚ ਕੁਝ ਸਮਾਂ ਸਰਵਿਸ ਕੀਤੀ, ਪਰ ਉਹਦੇ ਦੌਰਾਨ ਵੀ ਉਹਨਾਂ ਦਾ ਜਿਹੜਾ ਧਿਆਨ ਸੀ ਵੀ ਜ਼ਿਆਦਾ ਭਗਤੀ ਵੱਲ ਹੀ ਰਹਿੰਦਾ ਸੀ। ਤਾਂ ਉਦੋਂ ਬਾਅਦ ਫਿਰ ਉਹ ਵਾਪਸ ਜਦੋਂ ਆਏ ਤਾਂ ਉਹਨਾਂ ਨੇ ਆਪਣਾ ਘਰ-ਬਾਰ ਛੱਡ ਕੇ, ਖੇਤੀ ਛੱਡ ਕੇ, ਸਾਰਾ ਸਿਸਟਮ, ਤਾਂ ਅਧਿਆਤਮ ਦੇ ਰਸਤੇ ਨੂੰ, ਧਰਮ ਦੇ ਰਸਤੇ ਨੂੰ ਚੁਣਿਆ। ਤੇ ਮੱਲੇ ਵਾਲਾ ਤੇ ਚੰਦ ਬਾਜਾ, ਕਲਿਆਣ, ਨਿਉਰ ਤੇ ਉਸ ਤੋਂ ਬਾਅਦ ਜਲਾਲ ਦੇ ਵਿੱਚ ਆ ਕੇ ਉਹਨਾਂ ਨੇ ਆਪਣਾ ਤਪ ਸਥਾਨ ਬਣਾਇਆ। ਉੱਥੇ ਜ਼ਿਆਦਾ ਜ਼ਿੰਦਗੀ ਉਹਨਾਂ ਦੀ ਲੰਘੀ ਬਾਅਦ ਦੇ ਵਿੱਚ। ਸੋ ਉਹ ਜਿੱਥੇ ਇੱਕ ਧਾਰਮਿਕ ਸ਼ਖਸੀਅਤ ਤਾਂ ਸੀ, ਸਮਾਜ ਸੇਵਾ ਦਾ ਵੀ ਬੜਾ ਵੱਡਾ ਯੋਗਦਾਨ ਹੈ। ਉਹਨਾਂ ਨੇ ਬਹੁਤ ਸਾਰੇ ਅੱਖਾਂ ਦੇ ਹਸਪਤਾਲ ਬਣਾਏ, ਜਿਨ੍ਹਾਂ ਚੋਂ ਮੇਨ ਜੇ ਆਪਾਂ ਗੱਲ ਕਰੀਏ ਤਾਂ ਜਲਾਲ ਦੇ ਵਿੱਚ, ਜੈਤੋ ਦੇ ਵਿੱਚ ਤੇ ਉਹਨਾਂ ਦੇ ਜਨਮ ਸਥਾਨ ਮੱਲੇਵਾਲਾ ਤੇ ਵੀ ਹੈ, ਜਿੱਥੇ ਕਿ ਮਤਲਬ ਹਜ਼ਾਰਾਂ ਨਹੀਂ ਲੱਖਾਂ ਹੀ ਲੋਕ ਆ ਜਿਹੜੇ ਉਹ ਆਪਦੀਆਂ ਅੱਖਾਂ ਦਾ ਇਲਾਜ ਕਰਵਾ ਚੁੱਕੇ।
ਆਪਣੇ ਇਹ ਸਾਰੇ ਏਰੀਏ ਦੇ ਵਿੱਚ ਕੋਈ ਵੀ ਗਰੀਬ ਤੋਂ ਗਰੀਬ ਬੰਦਾ, ਉਹ ਕਿਸੇ ਤਰ੍ਹਾਂ ਦੇ ਹੋਰ ਕੋਈ ਬਿਮਾਰੀ ਆ, ਇਲਾਜ ਤੋਂ ਵਾਂਝਾ ਹੋ ਸਕਦਾ ਮਿਲ ਜੇ, ਪਰ ਤੁਸੀਂ ਲੱਭ ਕੇ ਦੇਖੋ, ਕੋਈ ਬੰਦਾ ਤੁਹਾਨੂੰ ਅੱਖਾਂ ਦੇ ਇਲਾਜ ਤੋਂ ਵਾਂਝਾ ਨਹੀਂ ਮਿਲੂਗਾ। ਗਰੀਬ ਤੋਂ ਗਰੀਬ ਬੰਦੇ ਨੂੰ ਵੀ ਜੇ ਲੈਂਸ ਪੈਂਦੇ ਆ ਤਾਂ ਉਹ ਬਿਲਕੁਲ ਫ੍ਰੀ ਇਹਨਾਂ ਦੇ ਜਿਹੜੇ ਹਸਪਤਾਲ ਨੇ ਉਹਨਾਂ 'ਚ ਉਹ ਪੈ ਜਾਂਦੇ। ਸੋ ਬੜਾ ਵੱਡਾ ਯੋਗਦਾਨ ਆ। ਤੇ ਹਸਪਤਾਲਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਜੇ ਕੋਈ ਡਾਟਾ ਜਾਂ ਸਰਵੇ ਹੋਊਗਾ, then it will be the largest achievement in Punjab. ਹੋਰ ਕੋਈ ਵੀ ਇਸ ਲੈਵਲ ਤੱਕ ਅੱਖਾਂ ਦੇ ਇਲਾਜ ਦੇ ਵਿੱਚ ਨਹੀਂ ਸੰਸਥਾ ਪਹੁੰਚ ਸਕੀ ਜਿੱਥੋਂ ਤੱਕ ਬਾਬਾ ਜੀ ਦੇ ਸੇਵਕਾਂ ਨੇ ਇਹ ਕੰਮ ਕੀਤਾ। ਸੋ ਬੜਾ ਵੱਡਾ ਯੋਗਦਾਨ ਹੈ। ਬਾਕੀ ਲੋਕਾਂ ਦੇ ਵਿੱਚ ਵਿਚਰਦੇ ਰਹੇ, ਕੋਈ ਇਹ ਨਹੀਂ ਕਿ ਉਹਨਾਂ ਨੇ ਪਹਾੜਾਂ ਤੇ ਬੈਠ ਕੇ ਜਾਂ ਉੱਧਰ ਆਪਦੀ ਜ਼ਿੰਦਗੀ ਗੁਜ਼ਾਰੀ, ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ, ਪਰ ਸਾਰੀ ਜ਼ਿੰਦਗੀ ਕੋਈ ਵਿਵਾਦ ਉਹਨਾਂ ਨਾਲ ਨਹੀਂ ਜੁੜਿਆ। ਕੋਈ ਵੀ ਉਂਗਲ ਨਹੀਂ ਉਠਾ ਸਕਦਾ ਕਿ ਹਾਂ, ਆਹ ਗੱਲ ਉਹਨਾਂ ਨੇ ਐਂ ਕਹਿਣੀ ਸੀ ਜਾਂ ਕਿਸੇ ਦੇ ਵਿਰੁੱਧ ਕਹੀ ਹੈ। ਨਹੀਂ, ਆਪਾਂ ਵੇਖਦੇ ਹਾਂ ਅੱਜ ਕੱਲ੍ਹ ਕਿ ਧਾਰਮਿਕ ਸ਼ਖਸੀਅਤਾਂ ਨੇ ਕੋਈ ਵੀ ਉਹਨਾਂ ਨਾਲ ਕਿੰਨੀਆਂ ਹੀ ਕੰਟਰੋਵਰਸੀ ਜੁੜੀਆਂ ਹੁੰਦੀਆਂ, ਨੈੱਟ ਤੇ ਆਪਾਂ ਅਕਸਰ ਹੀ ਵੇਖਦੇ ਹਾਂ, ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ। ਉਹਨਾਂ ਨੇ ਸਾਰੀ ਜ਼ਿੰਦਗੀ ਸਮਾਜ ਸੇਵਾ ਕੀਤੀ। ਨਸ਼ਿਆਂ ਤੋਂ ਬੜੇ ਲੋਕਾਂ ਨੂੰ ਉਹਨਾਂ ਨੇ ਹਟਾਇਆ, ਨਸ਼ੇ ਦੇ ਮਤਲਬ ਉਲਟ ਉਹਨਾਂ ਨੇ ਬਹੁਤ ਲੋਕਾਂ ਨੂੰ ਸਮਝਾਇਆ। ਪੜ੍ਹਾਈ ਵੱਲ ਬੜਾ ਪ੍ਰੇਰਦੇ ਸੀ ਉਹ। ਬਹੁਤ ਬੱਚਿਆਂ ਨੂੰ ਉਹਨਾਂ ਨੇ ਦੱਸਣਾ ਕਿ ਤੁਸੀਂ ਆਹ ਇਵੇਂ ਪੜ੍ਹੋ ਜਾਂ ਇਹ ਕਰੋ। ਮੈਂ ਖੁਦ ਦੀ ਗੱਲ ਕਰਾਂ ਤਾਂ ਮੈਂ ਫੋਰਥ ਫਿਫਥ 'ਚ ਸੀ ਜਦੋਂ ਉਹਨਾਂ ਕੋਲ ਜਾਣ ਲੱਗੇ, ਤਾਂ ਉਹਨਾਂ ਨੇ ਮਤਲਬ ਮੈਨੂੰ ਹਰ ਮੋੜ ਤੇ ਗਾਈਡੈਂਸ ਦਿੱਤੀ ਕਿ 10th ਤੋਂ ਬਾਅਦ BSc, then MSc, then PhD। ਸੋ ਸਾਰਾ ਕੁਛ ਜੇ ਮੈਂ ਕਹਾਂ ਤਾਂ ਉਹਨਾਂ ਦੀ ਇੱਕ ਵਧੀਆ ਗਾਈਡੈਂਸ ਕਰਕੇ ਹੀ ਇਹ ਸਾਰਾ ਸਿਸਟਮ ਹੋਇਆ। ਸੋ ਇੱਕ ਹੋਰ ਬੜਾ ਉਹਨਾਂ ਦਾ ਸੀ ਕਿ ਉਹ ਮਾਂ ਪਿਓ ਦੀ ਸੇਵਾ ਨੂੰ ਬਹੁਤ ਅੱਗੇ ਰੱਖਦੇ ਸੀ। ਬੱਚਿਆਂ ਨੂੰ ਇਹ ਕਹਿੰਦੇ ਸੀ ਕਿ ਮਾਂ ਪਿਓ ਦੀ, ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ, ਮਾਂ ਪਿਓ ਵਾਲੇ ਜਿਹੜੇ ਫਰਜ਼ ਆ ਉਹ ਪੂਰੇ ਕਰਨੇ। ਤਾਂ ਹੁਣ ਤੁਸੀਂ ਇੱਕ ਗੱਲ ਵੇਖੋ ਵੀ ਜਿਹੜੇ ਬੱਚੇ ਤੁਹਾਡੇ ਚੋਂ ਕਿੰਨੇ ਇਹੋ ਜਿਹੇ ਆ ਜਿਹੜੇ ਡਾਕਟਰ ਕੋਲੇ ਜੇ ਲੋੜ ਹੈ ਤਾਂ ਆਪੇ ਜਾ ਕੇ ਦਵਾਈ ਲਿਆਉਂਦੇ? ਲਿਆਉਂਦੇ ਹੁੰਦੇ ਹੋ ਆਪੇ ਜਾ ਕੇ ਕਿ ਮਾਂ ਪਿਓ ਲੈ ਕੇ ਜਾਂਦੇ? ਮਾਂ ਪਿਓ ਲੈ ਕੇ ਜਾਂਦੇ ਹਨ। ਤੇ ਜਦੋਂ ਅਗਾਂਹ ਉਹਨਾਂ ਨੂੰ ਲੋੜ ਹੁੰਦੀ ਹੈ ਦਵਾਈ ਦਵਾਉਣ ਦੀ, ਬਜ਼ੁਰਗ ਹੋ ਜਾਂਦੇ, ਫਿਰ ਆਪਾਂ ਉਸ ਚੀਜ਼ ਤੋਂ ਬਹੁਤ ਲੋਕ ਸਾਰੇ ਨੂੰ ਪਾਸਾ ਵੱਟ ਲੈਂਦੇ। ਤਾਂ ਘੱਟੋ ਘੱਟ ਇਹ ਤਾਂ ਦੁਨੀਆ ਦਾ ਅਸੂਲ ਹੈ ਨਾ ਵੀ ਜਿੰਨਾ ਕੁ ਕਿਸੇ ਨੇ ਆਪਣੀ ਖਾਤਰ ਕੀਤਾ, ਓਨਾ ਤਾਂ ਕਰੀਏ ਨਾ।
ਠੀਕ ਹੈ। ਤਾਂ ਆਪਾਂ ਨੂੰ ਖਾਣਾ ਦੇਣਾ, ਇਲਾਜ ਕਰਾਉਣਾ ਜਾਂ ਜੋ ਵੀ ਆਪਣੀਆਂ ਲੋੜਾਂ ਨੇ, ਉਹ ਆਪਣੇ ਮਾਂ ਪਿਓ ਪੂਰੀਆਂ ਕਰਦੇ। ਤੇ ਜਦੋਂ ਉਹਨਾਂ ਨੂੰ ਲੋੜ ਹੋਊਗੀ ਤਾਂ ਆਪਣਾ ਫਰਜ਼ ਬਣਦਾ ਹੈ, ਠੀਕ ਹੈ। ਆਪਾਂ ਕੋਈ ਅਹਿਸਾਨ ਨਹੀਂ ਕਰਦੇ, ਆਪਾਂ ਤਾਂ ਉਹਨਾਂ ਦਾ ਜਿਹੜਾ ਕਰਜ਼ਾ ਉਹੀ ਮੋੜਦੇ ਆ, ਉਹ ਵੀ ਪੂਰਾ ਨਹੀਂ ਕਦੇ ਮੋੜਿਆ ਜਾ ਸਕਦਾ। ਚਲੋ ਕੋਸ਼ਿਸ਼ ਜ਼ਰੂਰ ਕਰਦੇ। ਸੋ ਇਹ ਗੱਲ ਬਾਬਾ ਜੀ ਨੇ ਬੜੇ ਲੋਕਾਂ ਨੂੰ ਮੇਰੇ ਸਾਹਮਣੇ ਹੀ ਕਹੀ ਹੈ ਕਿ ਪੁੱਤ, ਮਾਂ ਪਿਓ ਦੀ ਸੇਵਾ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਸੋ ਉਹਨਾਂ ਦੀ ਜ਼ਿੰਦਗੀ ਨੂੰ ਕਿਸੇ ਐਂਗਲ ਤੋਂ ਵੀ ਆਪਾਂ ਦੇਖ ਲਈਏ ਤਾਂ ਆਪਾਂ ਨੂੰ ਵਧੀਆ ਹੀ ਵਧੀਆ ਨਜ਼ਰ ਆਊਗਾ। ਸੋ ਹੁਣ ਉਹਨਾਂ ਦਾ ਜਨਮ ਦਿਨ 8 ਮਾਰਚ ਨੂੰ ਹੈਗਾ ਤੇ ਉਸੇ ਕਰਕੇ ਆਪਾਂ ਉਸ ਦਿਨ ਸ਼ਾਇਦ ਛੁੱਟੀ ਹੋਊਗੀ, ਤਾਂ ਅੱਜ ਇਹ ਸੈਮੀਨਾਰ ਰੱਖਿਆ। ਤਾਂ ਇਹਦੇ 'ਚ ਇੱਕ ਦੋ ਅਨਾਉਂਸਮੈਂਟਸ ਕਰਨੀਆਂ। ਇੱਕ ਤਾਂ ਵਿਵੇਕ ਫਾਊਂਡੇਸ਼ਨ ਜੋ ਆਪਣੀ ਸੰਸਥਾ, ਇਹਦੇ ਵੱਲੋਂ ਆਪਾਂ ਹਰ ਸਾਲ 10 ਬੱਚਿਆਂ ਨੂੰ ਜਿਹੜੇ ਕਿ ਲੋੜਵੰਦ ਤੇ ਆਪਣੀਆਂ ਫੀਸਾਂ, ਕਿਤਾਬਾਂ ਵਗੈਰਾ ਨਹੀਂ ਲੈ ਸਕਦੇ, ਉਹਨਾਂ ਨੂੰ ਆਪਾਂ ਸਕਾਲਰਸ਼ਿਪ ਦੇਵਾਂਗੇ, ਸੰਤ ਬਾਬਾ ਕਰਨੈਲ ਦਾਸ ਸਕਾਲਰਸ਼ਿਪ ਸਕੀਮ, ਲੋੜਵੰਦ ਬੱਚੇ, ਹੈ ਨਾ। ਕਿਉਂਕਿ ਐਜੂਕੇਸ਼ਨ ਸੈਕਟਰ ਨਾਲ ਜੁੜੇ ਹਾਂ ਤੇ ਆਪਾਂ ਵੇਖਦੇ ਹਾਂ ਕਿ ਬਹੁਤ ਬੱਚੇ ਇਹੋ ਜਿਹੇ ਆ ਜਿਹੜੇ ਪੜ੍ਹਨਾ ਚਾਹੁੰਦੇ ਆ ਪਰ ਕਿਸੇ ਮਜਬੂਰੀ 'ਚ ਪੜ੍ਹ ਨਹੀਂ ਸਕਦੇ। ਸੋ ਤੁਹਾਡੇ ਆਲੇ ਦੁਆਲੇ ਕਿਤੇ ਵੀ ਕੋਈ ਤੁਹਾਨੂੰ ਇਹੋ ਜਿਹਾ ਬੱਚਾ, ਕੋਈ ਇਹ ਨਹੀਂ ਕਿ ਆਪਾਂ ਬਰਗਾੜੀ ਦੇ ਵਿੱਚ ਹੀ, ਬਰਗਾੜੀ ਹੈ, ਕੋਟਕਪੂਰਾ, ਫਰੀਦਕੋਟ, ਚਾਹੇ ਇੱਥੋਂ 100 ਕਿਲੋਮੀਟਰ ਹੋਵੇ, ਆਪਾਂ ਕੋਈ ਇਹ ਨਹੀਂ ਕਿ ਇਸ ਸਕੀਮ ਨੂੰ ਆਪਣੇ ਨੇੜੇ ਤੇੜੇ ਤੱਕ ਰੱਖਣਾ ਜਾਂ ਜਿਹੜੇ ਮੈਨੂੰ ਜਾਣਦੇ ਉਹਨਾਂ ਤੱਕ ਹੀ ਰੱਖਣਾ, ਨਹੀਂ। ਕਿਸੇ ਨੂੰ ਵੀ ਤੁਹਾਨੂੰ ਲੱਗਦਾ ਕਿ ਆਹ ਬੱਚੇ ਨੂੰ ਸਕਾਲਰਸ਼ਿਪ ਦੀ ਜ਼ਰੂਰਤ ਹੈ, ਕਿਤੇ ਵੀ ਕਿਸੇ ਸਕੂਲ 'ਚ, ਸਕੂਲ ਲੈਵਲ ਤੱਕ, ਪਲੱਸ 2 ਤੱਕ, ਤਾਂ ਆਪਾਂ ਉਹਦੀ ਇਸ ਸਿਸਟਮ ਦੇ ਵਿੱਚ ਮਦਦ ਕਰਾਂਗੇ। ਤੇ ਇਸ ਸਾਲ ਦੇ ਵਿੱਚ ਇੱਕ ਆਪਾਂ ਬਾਬਾ ਜੀ ਨੂੰ ਸਮਰਪਿਤ ਤਰਵੈਣੀ ਪ੍ਰੋਜੈਕਟ ਸ਼ੁਰੂ ਕੀਤਾ, ਠੀਕ ਹੈ। ਤਰਵੈਣੀ, ਤਿੰਨ ਹੁੰਦੇ ਆ ਸੇਕਰਡ ਪਲਾਂਟਸ, ਉਹਨਾਂ ਨੂੰ ਲਾਉਣੇ ਆਪਾਂ। ਸੋ ਇਸ ਸਾਲ ਦੇ ਵਿੱਚ ਮੇਰੀ ਵੀ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਹੈ, ਇਹੀ ਤੁਹਾਨੂੰ ਮੈਂ ਕਹਿਣਾ, ਕਿਉਂਕਿ ਬੱਚਿਆਂ ਵਰਗੇ ਹੀ ਹੋ ਸਾਰੇ ਮੇਰੇ, ਕਿ ਇਸ ਸਾਲ ਵੱਧ ਤੋਂ ਵੱਧ ਪਲਾਂਟਸ ਤੁਸੀਂ ਲਾਓ, ਲਾਓ ਵੀ ਤੇ ਉਹਨਾਂ ਨੂੰ ਸਾਂਭੋ ਵੀ, ਠੀਕ ਹੈ। ਕਿਉਂਕਿ ਜਿਵੇਂ ਤੁਸੀਂ ਮੈਚੁਰ ਹੋਵੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਇਹਨਾਂ ਪਲਾਂਟਸ ਦਾ ਜਾਂ ਐਨਵਾਇਰਮੈਂਟ ਦਾ ਕੀ ਰੋਲ ਹੁੰਦਾ। ਸੋ ਆਪਣੇ ਐਨਵਾਇਰਮੈਂਟ ਵਾਸਤੇ ਵੀ ਤੁਸੀਂ ਅਲਰਟ ਰਹੋ, ਵੱਧ ਤੋਂ ਵੱਧ ਪਲਾਂਟਸ ਲਾ ਕੇ ਉਹਨਾਂ ਨੂੰ ਸਾਂਭੋ। ਸੋ ਬਾਬਾ ਜੀ ਦੀ ਯਾਦ 'ਚ ਇੱਕ ਆਪਾਂ ਤਰਵੈਣੀ ਪ੍ਰੋਜੈਕਟ ਸ਼ੁਰੂ ਕੀਤਾ ਔਰ ਇੱਕ ਬਾਬਾ ਕਰਨੈਲ ਦਾਸ ਜੀ ਸਕਾਲਰਸ਼ਿਪ ਸਕੀਮ ਅੱਜ ਆਪਾਂ ਸ਼ੁਰੂ ਕੀਤੀ, ਠੀਕ ਹੈ। ਸੋ ਇਹੀ ਹੈ, ਬਾਕੀ ਮੈਂ ਅਰਦਾਸ ਕਰਦਾ ਵੀ ਤੁਹਾਡੇ ਸਾਰਿਆਂ ਦੇ ਵਧੀਆ ਪੇਪਰ ਹੋਣ, ਵਧੀਆ ਤੁਸੀਂ ਸਾਰਾ ਅਗਲਾ ਸੈਸ਼ਨ ਤੁਹਾਡਾ ਲੰਘੇ, ਜਿਵੇਂ ਆਹ ਸੈਸ਼ਨ ਵਧੀਆ ਲੰਘੇ, ਠੀਕ ਹੈ। ਸੋ ਇੰਨਾ ਹੀ ਕਹਿੰਦੇ ਹੋਏ ਸਾਰਿਆਂ ਦਾ thank you very much.